ਸੰਗਤ ਪਹੁੰਚ ਚੁੱਕੀ ਹੈ ਪਟਨਾ ਸਾਹਿਬ।
ਤੇ ਸਾਰੀ ਬਈ ਸੰਗਤ ਸਾਡੀ ਉੱਤਰ ਰਹੀ ਹੈ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ
ਤੇ ਹੁਣ ਅਸੀਂ ਪਾਵਾਂਗੇ ਜੀ ਚੱਲੇ ਗੁਰਦੁਆਰਾ ਸਾਹਿਬ ਨੂੰ ਤੇ ਫਿਰ ਬਾਕੀ ਦਾ ਵਲੋਗ ਤੁਹਾਨੂੰ ਦਿਖਾ ਦਿਖਾਉਣਾ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਸੰਗਤ ਹੌਲੀ ਹੌਲੀ ਉੱਤਰ ਰਹੀ ਹੈ।
ਆ ਬਠਿੰਡੇ ਵਾਲਾ ਵੀ ਦਿਖਾ ਦੇ ਨਾਲ, ਬਠਿੰਡੇ ਵਾਲਾ।
ਚੱਲ ਠੀਕ ਆ ਬਠਿੰਡੇ ਵਾਲਾ। ਸੋ ਹਾਂਜੀ, ਅਹ ਸੰਗਤ ਸਾਡੀ ਨਿਕਲ ਆਈ ਹੈ ਬਾਹਰ ਰੇਲਵੇ ਸਟੇਸ਼ਨ ਤੋਂ ਬਾਹਰ ਨੂੰ ਤੇ ਅਸੀਂ ਪਾਸੇ ਗੁਰਦੁਆਰਾ ਸਾਹਿਬ ਨੂੰ ਚੱਲੇ।
ਆਇਓ ਇਹ ਨੇ ਨਾ ਸਾਰਾ ਆ ਖੜੇ ਆ ਟੈਂਪੂ ਵਾਲਾ ਹੈਗੇ ਆ ਬਈ, ਹੈਗੇ ਆ।
ਖੜੇ ਬਾਬੇ ਟ੍ਰੇਨ ਚੜ੍ਹਨੀ ਆਪਾਂ।
ਹੈਂ?
ਉਹੀ ਆ, ਉਹੀ ਆ।
ਉਹੀ ਆ।
ਤੇ ਆ ਬਾਈ ਸਾਡਾ ਜਿੰਨੀ ਵੀ ਸੰਗਤ ਇੱਥੇ ਆਉਂਦੀ ਆ ਤਖ਼ਤ ਸ਼੍ਰੀ ਪਟਨਾ ਸਾਹਿਬ ਤੇ ਆ ਜਿਹੜੀਆਂ ਫ੍ਰੀ ਬੱਸਾਂ ਸਾਰੀ ਸੰਗਤ ਨੂੰ ਲੈ ਕੇ ਜਾਂਦੀਆਂ। ਸਾਡੀ ਸੰਗਤ ਵੀ ਹੁਣ ਬੱਸ 'ਚ ਜਾ ਰਹੀ ਹੈ ਤੇ ਅਸੀਂ ਜਾ ਰਹੇ ਹਾਂ ਤਖ਼ਤ ਸ਼੍ਰੀ ਪਟਨਾ ਸਾਹਿਬ ਵੱਲ ਨੂੰ। ਤੇ ਬਈ ਸੰਗਤ ਸਾਡੀ ਹੁਣ ਬੈਠ ਚੁੱਕੀ ਹੈ ਬੱਸ 'ਚ। ਬੋਲੇ ਸੋ ਨਿਹਾਲ। ਤੇ ਅਸੀਂ ਗੁਰਦੁਆਰਾ ਤਖਤ ਸਾਹਿਬ ਨੂੰ ਪਾ ਦੇ ਚੱਲੇ। ਡਾਕਟਰ ਸਾਹਿਬ, ਕਿਵੇਂ ਰਿਹਾ ਟ੍ਰੇਨ ਦਾ ਸਫ਼ਰ?
ਬਹੁਤ ਸੋਹਣਾ ਰਿਹਾ ਜੀ, ਬਹੁਤ ਵਧੀਆ।
ਵਧੀਆ ਰਹੀ।
ਬਹੁਤ ਵਧੀਆ ਲਿਆ।
ਟ੍ਰੇਨ ਦਾ ਸਫ਼ਰ ਗੱਡੀ ਹੁਣੇ ਆਇਓ।
ਹਾਂ।
ਗੱਡੀ ਹੋ ਤਾਂ ਲੇਟ ਗਈ ਛੇ ਗੱਡੀ ਬਹੁਤ ਲੇਟ ਹੋਇਆ।
ਹਾਂ।
ਹਾਂ, ਜਰਾ ਸੇਵਾ ਪਾਉਣੇ ਪਾਸ।
ਤੁਸੀਂ ਸਟੇਸ਼ਨ ਵੇਖ ਲਓ ਧਿਆਨ ਨਾਲ, ਵੇਖੋ ਕਿਵੇਂ ਗੁਰੂ ਗੁਰਦੁਆਰਾ ਸਾਹਿਬ ਵਾਲਾ ਬਣਾਇਆ ਹੋਇਆ।
हाँ, नीतीश कुमार ने वो करवाया तीन सौ पचास में।
ਹਾਂ, ਸਤੀਸ਼ ਕੁਮਾਰ ਨੇ।
ਸ਼ੈਂਟੀ, ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਅਸੀਂ ਪਾਰਕਿੰਗ ਦੇ ਵਿੱਚ, ਸੰਗਤ ਸਾਰੀ ਉੱਤਰ ਰਹੀ ਹੈ ਤੇ ਰਿਹਾਂ ਸਲਾਹਾਂ ਕਰ ਰਹੀ ਹੈ ਆਪਸ ਵਿੱਚ। ਆ ਜਾਓ, ਆ ਜਾਓ ਸੰਗਤੋ ਕਰਾਂ ਫੁਰਤੀ ਨਾਲ। ਤੇ ਇਸ ਵੇਲੇ ਤੁਸੀਂ ਦਰਸ਼ਨ ਕਰਦੇ ਹੋ ਤਖ਼ਤ ਸ੍ਰੀ ਪਟਨਾ ਸਾਹਿਬ ਦੇ।
ਆਹ ਡਿਉੜੀ ਬਣੀ ਹੋਈ ਹੈ ਜੀ ਇੱਧਰਲੇ ਪਾਸੇ। ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel travel with Jasvir ਦੇ ਵਿੱਚ। ਸੋ ਸਾਡੀ ਸੰਗਤ ਦੇ ਸਾਰੇ ਨਹਾ ਧੋ ਕੇ ਰੈਡੀ ਹੋ ਚੁੱਕੇ ਆ। ਸੋ ਹੁਣ ਤੁਹਾਨੂੰ ਅਸੀਂ ਕਰਾਵਾਂਗੇ ਤਖ਼ਤ ਸ਼੍ਰੀ ਪਟਨਾ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੁਸੀਂ ਪਹਿਲਾਂ ਦਰਸ਼ਨ ਕਰੋ। ਸੋ ਹੁਣ ਤੁਸੀਂ ਦਰਸ਼ਨ ਕਰ ਸਕਦੇ ਹੋ ਤਖ਼ਤ ਸ਼੍ਰੀ ਪਟਨਾ ਸਾਹਿਬ। ਤੇ ਸੰਗਤ ਸਾਰੀ ਰੈਡੀ ਹੋ ਚੁੱਕੀ ਹੈ। ਮਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਾਰੇ ਰੈਡੀ ਹੈ ਜੀ।
ਠੀਕ ਹੈ ਜੀ, ਤੇ ਡਾਕਟਰ ਸਾਹਿਬ, ਅੱਜ ਆਪਾਂ ਕਿੱਧਰ ਕਿਹੜੀ ਸਾਈਡ ਜਾਣਾ?
ਚੱਲੇ ਆ। ਅੱਜ ਆਪਾਂ ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਕਰਨੇ।
ਠੀਕ ਹੈ ਜੀ। ਤੇ ਅੱਜ ਤੁਹਾਨੂੰ ਅਸੀਂ ਕਰਾਵਾਂਗੇ ਤਖ਼ਤ ਸ਼੍ਰੀ ਪਟਨਾ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੁਸੀਂ ਬਣੇ ਰਹੋ ਵਲੌਗ ਦੇ ਵਿੱਚ ਤੇ ਇਦਾਂ ਹੀ ਪਿਆਰ ਦਿੰਦੇ ਰਹੋ।
ਜੀ ਦੇ ਮੁਖੋਂ ਬਚਨ ਨਿਕਲਣ ਦੀ ਦੇਰ ਸੀ, ਖੂਹ ਦਾ ਜਲ ਖਾਰਾ ਹੋ ਗਿਆ। ਨਗਰ ਨਿਵਾਸੀ ਕੰਗਨ ਘਾਟ, ਤੀਜਾ ਗੁਰਦੁਆਰਾ ਬਾਲ ਲੀਲਾ, ਚੌਥਾ ਗੁਰਦੁਆਰਾ ਗੁਰੂ ਕਾ ਬਾਗ, ਪੰਜਵਾਂ ਗੁਰਦੁਆਰਾ ਹਾਂਡੀ ਸਾਹਿਬ।
ਤੇਰੇ ਜੀ ਤੂੰ ਸੰਦੇਸ਼ ਕੱਢਦੇ ਹਾਥੀ।
ਬਈ ਤੁਸੀਂ ਦੇਖ ਸਕਦੇ ਹੋ ਇੱਥੇ ਸਾਰੇ ਕਿਤੇ ਬਹੁਤ ਸੋਹਣੇ ਗਮਲੇ ਤੇ ਬਹੁਤ ਸੋਹਣੇ ਸੋਹਣੇ ਫੁੱਲ ਪਏ ਉਹਨਾਂ 'ਚ ਸਾਰੇ, ਮਤਲਬ ਚਾਰ ਚਫੇਰੇ ਇੱਥੇ ਬਹੁਤ ਸੋਹਣਾ ਦ੍ਰਿਸ਼ ਹੈ ਇਹ। ਉਹ ਤੁਸੀਂ ਦੇਖ ਸਕਦੇ ਹੋ ਸਾਰੇ ਕਿਤੇ ਗਮਲੇ ਪਏ ਆ, ਸੋਹਣੇ ਸੋਹਣੇ ਫੁੱਲ ਲਾਏ ਹੋਏ ਉਹਨਾਂ 'ਚ। ਤੇ ਆ ਸੰਗਤਾਂ ਇੱਥੇ ਫੋਟੋਆਂ ਖਿਚਾ ਰਹੀ ਹੈ। ਸੋ ਹੁਣ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰ ਆਏ ਆ ਜੀ। ਤੇ
ਬਹੁਤ ਹੀ ਵਧੀਆ ਦਰਸ਼ਨ ਹੋਏ ਜੀ ਇੱਥੇ ਆ ਕੇ। ਸ਼ਾਸਤਰਾਂ ਦੇ ਦਰਸ਼ਨ ਕਰਾਏ ਸੀ ਰਹੇ ਸੀਗੇ, ਪਹਿਲਾਂ ਦੇ ਸ਼ਾਸਤਰਾਂ ਦੇ ਦਰਸ਼ਨ ਕੀਤੇ ਤੇ ਹੁਣ ਇਸ ਤੋਂ ਬਾਅਦ ਮਤਲਬ ਉੱਥੇ ਦਸ ਮਿੰਟ ਬੈਠ ਕੇ ਇਸ ਤੋਂ ਬਾਅਦ ਬਾਕੀ ਮਤਲਬ ਆ ਰਹੇ ਆ ਸਾਡੇ ਨਾਲ ਦੇ, ਉਹਨਾਂ ਦੇ ਨਾਲ ਹੁਣ ਅਸੀਂ ਗੱਡੀ ਬੁੱਕ ਕਰਵਾਈ ਵੀ ਹੈ ਤੇ ਅੱਗੇ ਜਿਹੜੇ ਇੱਥੇ ਨੇੜੇ ਨਜ਼ਦੀਕ ਗੁਰਦੁਆਰਾ ਸਾਹਿਬ।
ਹਾਂਜੀ, ਅਸੀਂ ਦਰਬਾਰ ਸਾਹਿਬ ਦੇ ਵਿੱਚੋਂ ਆ ਚੁੱਕੇ ਹਾਂ ਤੇ ਜਿਵੇਂ ਤੁਹਾਨੂੰ ਲਵੀ ਨੇ ਦੱਸਿਆ ਵੀ ਪਹਿਲਾਂ ਸਾਨੂੰ ਸ਼ਸਤਰਾਂ ਦੇ ਦਰਸ਼ਨ ਕਰਾਏ ਤੇ ਬਹੁਤ ਮਨ ਨੂੰ ਸਕੂਨ ਮਿਲਿਆ। ਤੇ ਹੁਣ ਅਸੀਂ ਨੇੜੇ ਤੇੜੇ ਸਾਰੇ ਲੋਕਲ ਗੁਰਦੁਆਰੇ ਦੇਖਾਂਗੇ ਤੇ ਬਾਕੀ ਸਾਡੀ ਸੰਗਤ ਸਾਰੇ ਬਜ਼ੁਰਗ ਉਹ ਅੰਦਰ ਬੈਠੇ ਕੀਰਤਨ ਸੁਣ ਰਹੇ, ਅਸੀਂ ਬਾਹਰ ਫੋਟੋ ਵਗੈਰਾ ਖਿੱਚਣ ਆਏ ਸੀ। ਧੰਨਵਾਦ ਜੀ।
ਤਾਲਮੇਲ ਨਾ ਜੁੜਨ ਕਰਕੇ ਬੰਦੇ ਗੁੱਸਾ ਦਿਖਾਉਂਦੇ ਹੋ ਬਈ, ਅੱਗੇ ਤੋਂ ਧਿਆਨ ਰੱਖਿਆ ਕਰੋ, ਨਾਲ ਰਿਹਾ ਕਰੋ ਸੰਗਤ ਦੇ। ਐਂ ਤੁਸੀਂ ਇੱਥੇ ਹੀ ਵਿਛੜ ਜਾਓਗੇ ਯਾਰ। ਕੀ ਲੈ ਕੇ ਦੱਸ ਗਿਆ ਇਹਨਾਂ ਨੂੰ ਯਾਰ?
ਲਾ ਤੂੰ ਉੱਥੋਂ ਆਉਂਦੇ ਆਉਂਦੇ ਦਰਬਾਰ ਸਾਹਿਬ ਅੰਦਰ ਤਾਂ ਹੀ, ਉਹਦਾ ਕੀ ਫਾਇਦਾ?
ਲੈ ਵੀ ਦੱਸ ਯਾਰ।
ਆ ਵਿਆਹੀ ਸੀ।
ਨਹੀਂ ਨਹੀਂ,
ਨਹੀਂ ਹੋਰ ਕੁਛ ਨਹੀਂ ਯਾਰ, ਇਹ ਬਸ ਦਸ ਮਿੰਟ ਬੈਠੇ ਨਹੀਂ, ਆਪਾਂ ਦਸ ਮਿੰਟ ਬਹਿ ਕੇ ਆ ਗਏ। ਇਹਨਾਂ ਨੂੰ ਇਹੀ ਕਹਿ ਰਹੇ ਆ
ਹਾਂ
ਵੀਹ ਮਿੰਟ ਬੈਠੇ ਨਹੀਂ ਬਾਈ, ਅਸੀਂ ਵੀਹ ਮਿੰਟ ਬੈਠੇ ਆ, ਦਸ ਮਿੰਟ ਬੈਠੇ ਹੀ ਨਹੀਂ ਆਹ।
ਵੀ ਬਹਿ ਜਾ ਕਰੋ ਗੁਰਦੁਆਰਾ ਸਾਹਿਬ 'ਚ।
ਕੋਈ ਨਹੀਂ, ਗੁੱਸਾ ਕਾਹਤੋਂ ਕਰਦਾ ਯਾਰ?
ਬਾਬੇ ਦਾ ਪੁੱਛ ਲਾ, ਬਾਬੇ ਨੂੰ ਪੁੱਛ ਯਾਰ ਸਾਰਾ।
ਨਹੀਂ ਨਹੀਂ ਯਾਰ, ਤਾਲਮੇਲ ਨਾ ਰਹੋ। ਓਏ ਨਹੀਂ ਨਹੀਂ ਸਾਡੀ ਨਾ ਯਾਰ,
ਚੱਲ ਕੋਈ ਨਾ, ਚੱਲ ਕੋਈ ਨਾ, ਚੱਲ ਗੁੱਸਾ ਛੱਡ ਯਾਰ।
ਅਸੀਂ ਤਾਂ ਬਾਈ ਅੱਡ ਰਹਿਣਾ ਬਸ।
ਉਹ ਚੱਲ ਕੋਈ ਨਾ, ਆਏ ਨਹੀਂ, ਆਏ ਨਹੀਂ ਕਰਨਾ,
ਆਏ ਨਾ ਕਰ, ਗੁਰੂ ਗੁਰੂ ਘਰ ਆਇਆ ਯਾਰ।
ਆਈ ਥੋੜਾ ਹੁੰਦਾ।
ਗੁਰੂ ਘਰ ਆਏ ਆਪਾਂ, ਆਏ ਨਹੀਂ ਕਰਨਾ।
ਸਾਡੀ ਸਾਡੀ ਨਾ
ਚੱਲ ਕੋਈ ਨਾ,
ਬਾਈ ਮੇਰੀ ਗੱਲ ਸੁਣ, ਅਸੀਂ ਵੀਹ ਮਿੰਟ ਬੈਠੇ ਤਾਂ ਤੁਹਾਡੇ ਚ ਕੌਣ ਗਿਆ ਆਪੇ ਸਾਡੇ ਕੋਲੇ?
ਆ ਬਾਈ ਟਰੈਕਟਰ ਲੈਣ ਗਏ ਵੇ ਤੁਸੀਂ
ਸਾਨੂੰ ਪਤਾ ਨਹੀਂ ਵੀ ਕਿੱਥੇ ਬੈਠੇ ਆ।
ਟਿਕਟਾਂ ਸਾਰਿਆਂ ਨੇ ਨੀ ਲੈਣ ਜਾਣੀ, ਇੱਕ ਬੰਦੇ ਨੇ ਜਾਣੀ ਸੀ ਟਿਕਟ ਲੈਣ।
ਤੇ ਹਾਂ ਉਹ ਸਾਰੇ ਸੀ।
ਚੱਲ ਕੋਈ ਨਾ, ਗੁੱਸਾ ਛੱਡ, ਗੱਡੀ ਆ।
ਯਾਰ, ਸਾਡੀ ਸਾਡੀ ਇੱਧਰ ਜਾ ਕੇ, ਸਾਡੀ ਓਏ ਸਾਡੀ ਓਏ ਇੱਧਰ ਜਾ ਕੇ ਯਾਰ, ਮੇਰੇ ਨਾਲ ਜਾ ਕੇ ਓਏ ਇੱਕ ਵਾਰ ਝਾਕ ਲਾ।
ਇਹ ਬਾਈ ਬੰਦੇ ਦੋ ਵਿਗੜ ਗਏ ਆ, ਇੱਕ ਪਹਿਲਾਂ ਵਿਗੜ ਗਿਆ ਸੁਬਾਹ, ਇੱਕ ਇਹ ਵਿਗੜ ਗਿਆ ਹੁਣ, ਇਹ ਪਤਾ ਨਹੀਂ।
ਨਹੀਂ, ਉਹ ਜ਼ਿਆਦਾ ਗੁੱਸਾ ਕਰ ਗਿਆ ਨਾ।
ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ ਸੰਗਤ ਰਵਾਨਾ ਹੁੰਦੀ ਹੋਈ ਤੁਸੀਂ ਦੇਖ ਸਕਦੇ ਹੋ। ਤੇ ਇੱਕ ਖਾਸ ਚੀਜ਼ ਬਈ ਇੱਥੇ ਹੋਰ ਆ, ਜ਼ਿਆਦਾਤਰ ਬੱਸਾਂ ਦੀ ਨੰਬਰ ਪਲੇਟ ਤੇਰਾਂ ਤੇਰਾਂ ਹੀ ਆ, ਤੁਸੀਂ ਦੇਖ ਸਕਦੇ ਹੋ ਤੇਰਾਂ। ਉਧਰ ਵੀ ਉਹ ਬੱਸ ਖੜੀ ਆ ਉੱਥੇ, ਉਹਦੀ ਬੱਸ ਦਾ ਨੰਬਰ ਵੀ ਤੇਰਾਂ ਤੇਰਾਂ। ਤੇ ਸੰਗਤ ਸਾਡੀ ਦਰਸ਼ਨਾਂ ਲਈ ਹੁਣ ਰੈਡੀ ਹੋ ਚੁੱਕੀ ਆ।
ਅਸੀਂ ਹੁਣ ਜਾ ਰਹੇ ਹਾਂ ਲੋਕਲ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਲਈ ਜਾ ਰਹੇ ਹਾਂ।
ਠੀਕ ਹੈ ਜੀ, ਠੀਕ।
ਠੀਕ ਹੈ ਜੀ। ਹੁਣ ਤੇਰਾਂ ਤੇਰਾਂ ਨੰਬਰ ਗੱਡੀ ਮਿਲੀ ਸੀ।
ਤੇ ਇੱਕ ਖਾਸ ਗੱਲ ਹੋਰ ਵੀ ਡਾਕਟਰ ਸਾਹਿਬ, ਜ਼ਿਆਦਾਤਰ ਗੱਡੀਆਂ ਦੇ ਨੰਬਰ ਤੇਰਾਂ ਤੇਰਾਂ ਹੀ ਆ ਹਨਾ?
ਹਾਂ, ਤੇਰਾਂ ਤੇਰਾਂ ਹੀ।
ਹਾਂ, ਬਾਬੇ ਨਾਨਕ ਦੇ। ਤੇ ਹਾਂਜੀ ਹਾਂਜੀ ਬਜ਼ੁਰਗੋ ਆ ਗਏ, ਆ ਗਏ। ਚਾਲੇ ਪਾ ਰਹੇ ਹਾਂ ਹੁਣ ਅਸੀਂ ਲੋਕਲ ਗੁਰਦੁਆਰਾ। ਚਲੋ
ਚੱਲੇ ਪਾਤੇ ਹੀ ਹੁਣ ਅਸੀਂ ਪਹਿਲਾਂ ਤਿੰਨ ਗੁਰਦੁਆਰਿਆਂ ਦੇ ਦਰਸ਼ਨ ਕਰਾਂਗੇ ਤੇ ਇੱਕ ਆਪਣੇ ਗੰਗਾ ਘਾਟ ਆ, ਉਹ ਗੁਰਦੁਆਰਾ ਆਪਣੇ ਨਜ਼ਦੀਕ ਹੀ, ਉੱਥੇ ਆਪਾਂ ਬਾਅਦ ਚ ਜਾਵਾਂਗੇ ਪੈਦਲ।
ਹਾਂ
ਤੇ ਹੁਣ ਇਸ ਤੋਂ ਬਾਅਦ ਆਪਾਂ ਪਹਿਲੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ।
ਠੀਕ ਹੈ। ਬੋਲੇ ਸੋ ਨਿਹਾਲ। ਹੁਣ ਅਸੀਂ ਚਾਲੇ ਪਾ ਚੁੱਕੇ ਹਾਂ ਤਖ਼ਤ ਸ਼੍ਰੀ ਪਟਨਾ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਤੇ। ਤੁਸੀਂ ਜੁੜੇ ਰਹੋ ਵੀਡੀਓ ਦੇ ਵਿੱਚ, ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਾਵਾਂਗੇ। ਬੱਸ 'ਚ ਉਤਰਨ ਸਾਰ ਜੀ ਅਸੀਂ ਸਭ ਤੋਂ ਪਹਿਲਾਂ ਆ ਚੁੱਕੇ ਹਾਂ ਗੁਰਦੁਆਰਾ ਗੁਰੂ ਕਾ ਬਾਗ ਵਿੱਚ, ਤੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਡਿਉਢੀ, ਦਰਸ਼ਨ ਕਰ ਲਓ ਬਈ ਸਾਰੇ ਜਣੇ। ਤੇ ਸੰਗਤ ਸਾਡੀ ਦਰਸ਼ਨਾਂ ਲਈ ਜਾ ਰਹੀ ਆ। ਸੋ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਸੁੱਟੀ ਸੀ, ਤੇ ਆਹ ਦਰਖਤ ਉਹਨਾਂ ਦੀ ਨਿਸ਼ਾਨੀ 'ਚ ਇੱਥੇ ਯਾਦਗਾਰ ਰੱਖਿਆ ਹੋਇਆ, ਨਿੰਮ ਦਾ ਦਰਖਤ ਹੈ ਜੀ ਇਹ।
ਸੋ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਜੀ ਹੁਣ ਅਸੀਂ ਆ ਚੁੱਕੇ ਹਾਂ ਸਰੋਵਰ ਵੱਲ, ਤੇ ਤੁਸੀਂ ਦੇਖ ਸਕਦੇ ਹੋ ਸਰੋਵਰ ਦਾ ਵਿਊ। ਤੇ ਹੈ ਨਾ ਵੀ ਮੈਂ ਸੁਣਿਆ ਵੀ ਤਖਤ ਸਾਹਿਬ ਜਿੰਨੇ ਵੀ ਗੁਰਦੁਆਰਾ ਸਾਹਿਬ ਆ ਵੀ ਉੱਥੇ ਸਿਰਫ ਇੱਕ ਹੀ ਸਰੋਵਰ ਹੈ।
ਹਾਂ, ਇੱਥੇ ਮਤਲਬ ਆਪਣੇ ਗੁਰੂ ਕੇ ਬਾਗ ਹੀ ਸਰੋਵਰ ਹੈ ਇੱਥੇ ਪਟਨਾ ਸਾਹਿਬ ਤੇ, ਮਤਲਬ ਜਿੱਥੇ ਆਪਾਂ ਆ ਜਾਂਦੇ ਹਾਂ ਇਸ ਗੁਰਦੁਆਰੇ ਸਰੋਵਰ ਹੈਗਾ, ਉੱਧਰ ਨਹੀਂ ਹੈਗਾ।
ਆ ਤੁਰਿਆ ਨਾਲੇ ਪਰਿਕਰਮਾ ਕਰਦੇ ਹਾਂ। ਹਾਂ, ਸਿਰਫ ਮੈਂ ਵੀ ਜਿੰਨਾ ਕੁ ਅਸੀਂ ਸੁਣਿਆ, ਦੋਨਾਂ ਜਣੇ ਪੜ੍ਹਿਆ, ਮਤਲਬ ਕਹਿੰਦੇ ਗੁਰਦੁਆਰਾ ਸ਼੍ਰੀ ਗੁਰੂ ਕਾ ਬਾਗ ਇੱਥੇ ਹੀ ਸਰੋਵਰ ਆ ਤੇ ਬਾਕੀ ਹੈ ਨੀ ਗਾ, ਤੇ ਜਿਹਨੇ ਇਸ਼ਨਾਨ ਪਾਣੀ ਕਰਨਾ ਉਹ ਇੱਥੇ ਕਰ ਸਕਦਾ। ਅਸੀਂ ਵੀ ਇੱਥੇ ਇਸ਼ਨਾਨ ਕਰਨ ਆਏ ਸੀ, ਪਰ ਇੱਥੇ ਹੁਣ ਸਫਾਈ ਦਾ ਕੰਮ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ।
ਉਹ ਸ਼ਾਹ ਓਏ, ਉਹ ਸ਼ਾਹ ਲਵੀ,
ਤੇ ਅਸੀਂ ਕੱਲ੍ਹ ਪਰਸੋਂ ਤੱਕ ਦੇਖਦੇ ਹਾਂ, ਫਿਰ ਇੱਥੇ ਆਵਾਂਗੇ ਇਸ਼ਨਾਨ ਕਰਨ।
ਉਹ ਗ੍ਰੰਥੀ ਦਾ ਘਰ ਹੋਊ ਗੁਰਦੁਆਰੇ ਵਾਲਾ।
ਸੋ ਹੁਣ ਜੀ ਅਸੀਂ ਦੇਖ ਰਹੇ ਹਾਂ ਗੁਰੂ ਕਾ ਬਾਗ ਦੇ ਵਿੱਚ ਅੰਬਾਂ ਦਾ ਬਾਗ ਲੱਗਿਆ ਹੋਇਆ ਛੋਟਾ ਜਿਹਾ ਇੱਥੇ ਮਤਲਬ, ਤੇ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਕਿਤੇ ਅੰਬ ਹੀ ਅੰਬ, ਵਿੱਚ ਥੋੜ੍ਹੇ ਬਹੁਤ ਅਮਰੂਦਾਂ ਦੇ ਬੂਟੇ ਵੀ ਲਾਏ ਹੋਏ ਆ। ਪਰ ਬਈ ਲੋਕ ਯਾਰ ਜ਼ਿਆਦਾ ਹੋਰ ਜਗ੍ਹਾ ਵੀ ਲਾ ਸਕਦੇ, ਜਿਵੇਂ ਆਪਾਂ ਰਸਤੇ 'ਚ ਕਿਤੇ ਵੀ ਆਉਂਦੇ ਹਾਂ ਜਾਂ ਆਪਦੇ ਘਰੇ ਵੀ ਲਿਜਾ ਕੇ ਲਾ ਸਕਦੇ ਆ। ਪਰ ਇੱਥੇ ਤੁਸੀਂ ਜਗ੍ਹਾ ਦੇਖੋ ਯਾਰ, ਸਪੇਸ ਬਿਲਕੁਲ ਨਹੀਂ ਹੈਗੀ, ਬੂਟੇ ਦੇ ਉੱਤੇ ਬੂਟਾ ਐਂ ਬਰਾਬਰ ਲਾਇਆ ਪਿਆ। ਚਲੋ ਬਾਕੀ ਲੋਕਾਂ ਦੀ ਸ਼ਰਧਾ ਬਈ। ਤੇ ਇੱਥੇ ਛੋਟਾ ਜਿਹਾ ਬਾਗ ਬਣਿਆ ਹੋਇਆ। ਫੌਜੀ ਸਾਹਿਬ ਚੜ੍ਹਦੀ ਕਲਾ?
ਹਾਂਜੀ, ਜਮਾਂ ਇਸ ਘਰ ਦਾ ਘਰ ਹੀ ਹੈ ਚੜ੍ਹਦੀ ਕਲਾ ਵਾਲਾ।
ਠੀਕ ਹੈ ਜੀ, ਬਸ ਠੀਕ ਹੈ ਜੀ। ਹੋਰ ਕੀ ਕਹਿਣਾ ਚਾਹੋਗੇ?
ਬਾ ਕਹਿਣਾ ਕੀ ਹੈ, ਆਹਾ ਇਹ ਗੁਰੂ ਸਾਹਿਬ ਨੇ ਵੇਖਣਾ ਪਟਨੇ ਦੀ ਧਰਤੀ ਨੂੰ ਆਣ ਕੇ ਰੰਗ ਚਾੜ੍ਹ ਤੇ ਉਹ ਸੋਹਣੇ ਸੋਹਣੇ ਪਰਿਵਾਰ ਕਿੱਧਰ ਛੱਡ ਕੇ ਮੁੜ ਕੇ ਵੇ ਅਨੰਦਪੁਰ ਦੀ ਧਰਤੀ ਨੂੰ ਚਾਲੇ ਪਾਤੇ।
ਠੀਕ ਹੈ ਜੀ,
ਉਹਨਾਂ ਦਿਨਾਂ ਦੇ ਵਿੱਚ ਕੋਈ ਪੱਗ ਡੰਡੀਆਂ ਵੀ ਨਹੀਂ ਹੋਣੀਆਂ, ਖੁੱਲੇ ਜੰਗਲ ਵੱਡੇ ਵੱਡੇ।
ਸਹੀ ਗੱਲ ਹੈ ਜੀ।
ਦਾਤਿਆ ਤੇਰੇ ਬਾਰੇ ਬਾਰੇ ਜਾਜੇ ਤੇਰੇ ਪਰਿਵਾਰ ਦੇ, ਤੇਰੇ ਜਿਹੜੇ ਕੌਮ ਨੂੰ ਬੂਟਾ ਲਾ ਗਿਆ, ਸੱਚੇ ਪਾਤਸ਼ਾਹ ਤੇਰੇ ਅੰਬਾਂ ਦੇ ਬੂਟੇ ਲੱਗੀ ਤੁਰੇ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬੜਾ ਬਾਬੇ ਦਾ ਜ਼ੋਰ ਸ਼ੋਰ ਸੀ।
ਅਸੀਂ ਹੁੰਦੇ ਹੋਏ ਅਸੀਂ ਪਹੁੰਚੇ ਹਾਂ ਗੁਰਦੁਆਰਾ ਗਾਏ ਘਾਟ ਸਾਹਿਬ, ਤੇ ਤੁਸੀਂ ਗੁਰਦੁਆਰਾ ਸਾਹਿਬ ਦਾ ਵਿਊ ਦੇਖ ਲਓ।
ਗਾਇਕਾ ਹਿੰਦੀ ਆ, ਮੈਨੂੰ ਆਪਾ ਪੰਜਾਬੀ ਵੀ ਹੈ ਤੇ ਕੰਮ ਜੀ ਇਸ ਟਾਈਮ ਤੇ ਆਪਣੀ ਪਹਿਲੀ
ਤੇ ਆਹ ਬਈ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ, ਜਿਹਨੇ ਪੜ੍ਹਨਾ ਹੋਵੇ ਉਹ ਪੌਜ਼ ਕਰਕੇ ਵੀਡੀਓ ਪੜ੍ਹ ਸਕਦਾ।
ਉਦਾਸੀ ਆ ਪੂਰਾ ਸਮੇਂ।
ਬਈ ਤੁਸੀਂ ਇਤਿਹਾਸ ਪੜ੍ਹ ਸਕਦੇ ਹੋ ਇੱਥੋਂ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਆਪਣੀ ਪਹਿਲੀ ਉਹਦੇ ਵੇਲੇ ਆਏ ਸੀ, ਉਦਾਸੀ ਵੇਲੇ। ਤੇ ਬਾਕੀ ਮੈਂ ਇਤਿਹਾਸ ਦੀ ਵੀਡੀਓ ਪਾਈ ਸੀ, ਤੁਸੀਂ ਚੈੱਕ ਕਰ ਸਕਦੇ ਹੋ।
ਆਹ ਲੜਕਾ ਚੱਕੀ ਪਈ ਆ।
ਅਸੀਂ ਦਰਸ਼ਨ ਕਰਕੇ ਬਾਹਰ ਆ ਗਏ ਸੀਗੇ ਤੇ ਸਾਨੂੰ ਮੇਰੇ ਅੰਕਲ ਰਸਤੇ 'ਚ ਤੇ ਉਹਦੀ ਕਲਾਕਾਰੀ ਦਿਖਾ ਰਹੇ ਆ। ਗੁਰਦੁਆਰਾ ਗਾਏ ਘਾਟ ਸਾਹਿਬ ਤੋਂ ਹੁੰਦੇ ਹੋਏ ਅਸੀਂ ਹੁਣ ਆਏ ਹਾਂ ਗੁਰਦੁਆਰਾ ਹਾਂਡੀ ਸਾਹਿਬ। ਇਹ ਗੁਰਦੁਆਰਾ ਸਾਹਿਬ ਬਿਲਕੁਲ ਗੰਗਾ ਨਦੀ ਦੇ ਕਿਨਾਰੇ ਤੇ ਬਣਿਆ ਹੋਇਆ। ਤੁਸੀਂ ਗੰਗਾ ਨਦੀ ਦੇਖ ਸਕਦੇ ਹੋ, ਬਿਲਕੁਲ ਗੰਗਾ ਨਦੀ ਦੇ ਤੱਟ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ, ਗੁਰਦੁਆਰਾ ਹਾਂਡੀ ਸਾਹਿਬ। ਤੇ ਲੋਕ ਕਿਉਂ ਲਵੀ?
ਕੀ ਕਹਿੰਦੇ ਆ? ਠੀਕ ਹੈ ਜੀ, ਬਹੁਤ ਵਧੀਆ।
ਠੀਕ ਹੈ ਜੀ। ਤੇ ਬਾਈ ਆਹ ਗੁਰਦੁਆਰਾ ਸਾਹਿਬ ਦੇ ਇਤਿਹਾਸ ਦਾ ਬੋਰਡ, ਜਿਹਨੇ ਵੀ ਇਤਿਹਾਸ ਪੜ੍ਹਨਾ ਹੁੰਦਾ ਉਹ ਪੌਜ਼ ਕਰਕੇ ਵੀਡੀਓ ਇਤਿਹਾਸ ਪੜ੍ਹ ਸਕਦਾ। ਥੋੜ੍ਹਾ ਜਿਹਾ ਪਾ ਦੀ ਬਾਈ। ਬਸ ਬਸ ਬਸ।
ਹਾਂਡੀ ਸਾਹਿਬ ਤੋਂ ਹੁੰਦੇ ਹੋਏ ਅਸੀਂ ਆ ਚੁੱਕੇ ਹਾਂ ਗੁਰਦੁਆਰਾ ਕੰਗਣ ਘਾਟ ਸਾਹਿਬ ਤੇ ਇਸ ਤੋਂ ਬਾਅਦ ਅਸੀਂ ਪਹੁੰਚਾਂਗੇ ਦਰਬਾਰ ਸਾਹਿਬ। ਤੇ ਕੱਲ ਨੂੰ ਕਿਹੜੇ ਗੁਰਦੁਆਰਾ ਸਾਹਿਬ ਜਾਣਾ ਲਵੀ?
ਕੱਲ੍ਹ ਨੂੰ ਆਪਾਂ ਸ਼ੀਤਲ ਕੁੰਡ ਗੁਰਦੁਆਰਾ ਸਾਹਿਬ ਜਾਵਾਂਗੇ, ਉਹ ਆਪਣੇ ਇੱਥੋਂ ਇੱਕ ਸੌ ਵੀਹ ਕਿਲੋਮੀਟਰ ਕਹਿੰਦੇ ਕਰੀਬ।
ਹਾਂ, ਸੌ ਜਾਂ ਇੱਕ ਸੌ ਵੀਹ ਕਿਲੋਮੀਟਰ ਆ ਲਗਭਗ, ਤੇ ਕੱਲ ਨੂੰ ਉੱਥੇ ਸਪੈਸ਼ਲ ਜਾਣਾ ਪੈਣਾ। ਸੋ ਅੱਜ ਦੇ ਅਸੀਂ ਲੋਕ ਗੁਰਦੁਆਰੇ ਸਾਰੇ ਕਵਰ ਕਰ ਲਿਆ, ਤੁਸੀਂ ਵੀ ਦਰਸ਼ਨ ਕਰ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਅੰਦਰ ਜਾ ਕੇ ਦਰਸ਼ਨ ਕਰਾਉਂਦੇ ਹਾਂ। ਧੰਨਵਾਦ ਜੀ। ਇਹ ਹੈ ਜੀ ਗੁਰਦੁਆਰਾ ਕੰਗਣ ਘਾਟ ਸਾਹਿਬ। ਸੋ ਇਮਾਰਤ ਗੁਰਦੁਆਰਾ ਸਾਹਿਬ ਦੀ ਬਹੁਤ ਸੋਹਣੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਨਾਲ ਹੀ ਕਹਿੰਦੇ ਕੀ ਬਣਿਆ ਹੋਇਆ ਵੀ?
ਨਦੀ ਦਾ ਤੱਟ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਕੰਗਣ ਉਤਾਰਿਆ ਸੀਗਾ ਆਪਣਾ, ਉੱਥੇ ਆਪਾਂ ਲੈ ਕੇ ਚੱਲਦੇ ਆਂ ਜੀ।
ਠੀਕ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਉੱਥੇ ਲੈ ਕੇ ਚੱਲਦੇ ਹਾਂ। ਤੇ ਗੁਰਦੁਆਰਾ ਸਿੰਘ ਸਾਹਿਬ ਦੀ ਬਿਲਡਿੰਗ ਬਹੁਤ ਹੀ ਸੋਹਣੀ ਬਣੀ ਹੈ ਤੇ ਉਹ ਸਾਡੇ ਠਹਿਰਨ ਨੂੰ, ਮਤਲਬ ਸਾਰੇ ਜਿੰਨੇ ਵੀ ਯਾਤਰੀ ਆਉਂਦੇ ਉਹਨਾਂ ਠਹਿਰਨ ਨੂੰ ਸਰਾਂ ਬਣੀ ਹੋਈ ਹੈ। ਗੁਰਦੁਆਰਾ ਸਾਹਿਬ ਤੋਂ ਨਿਕਲਣ ਤੋਂ ਬਾਅਦ ਅਸੀਂ ਪਹੁੰਚ ਚੁੱਕੇ ਹਾਂ ਹੁਣ ਨਦੀ ਦੇ ਕਿਨਾਰੇ ਕੰਗਣ ਘਾਟ ਤੇ, ਜਿੱਥੇ ਗੁਰੂ ਜੀ ਨੇ ਕੰਗਣ ਵਿਸਰਜਿਤ ਕੀਤੇ ਸੀਗੇ। ਤੇ ਆਹ ਸਾਰਾ ਘਾਟ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਕਹਿੰਦੇ ਸੰਗਤ ਦੇ ਕਹਿਣ ਤੇ ਮੁੰਡੇ ਚੜ੍ਹ ਗਏ। ਠੀਕ ਆ, ਕਿਸ਼ਤੀ ਦਾ ਸਫ਼ਰ ਕਰਨਗੇ ਅੱਜ। ਕਿਸ਼ਤੀ ਦਾ ਝੂਟਾ ਲੈਣ ਤੋਂ ਬਾਅਦ ਸੰਗਤ ਆਪਦੇ ਕਿਉਂ ਬਈ ਕਿਵੇਂ ਲੱਗੇ? ਪੂਰਾ ਵਧੀਆ, ਖੁਸ਼ੀ ਜ਼ਾਹਰ ਕਰਦੀ ਹੋਈ। ਸਾਡੀ ਗਿਆ ਕਦੋਂ ਨਹੀਂ ਹੋਇਆ ਹੈ?
ਦਿਲ ਪਤਲਾ ਹੋਣ ਦੇ ਕਾਰਨ ਇੱਕ ਜਵਾਨ ਰਹਿ ਗਿਆ।
ਉਦਾਂ ਹੀ ਨਹੀਂ ਗਿਆ, ਉਹੀ ਨਹੀਂ, ਵੈਸੇ ਹੀ ਨਹੀਂ ਗਿਆ ਮੈਂ।
ਉਹ ਵੈਸੇ ਨਹੀਂ ਗਿਆ, ਡੋਡੀ ਮਨ ਹੁੰਦਾ, ਨਹੀਂ ਗਿਆ ਤਾਂ ਨਹੀਂ ਗਿਆ। ਤਖ਼ਤ ਸ਼੍ਰੀ ਪਟਨਾ ਸਾਹਿਬ ਦੇ ਅਸੀਂ ਪ੍ਰਮੁੱਖ ਲੋਕਲ ਗੁਰਦੁਆਰੇ ਘੁੰਮ ਲਏ, ਪਰ ਸਾਡਾ ਇੱਕ ਗੁਰਦੁਆਰਾ ਸਾਹਿਬ ਰਹਿ ਗਿਆ ਸੀ। ਅਸੀਂ ਹੁਣ ਚੱਲੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ।
ਬਾਲ ਲੀਲਾ ਸਾਹਿਬ।
ਤੇ ਰਸਤੇ 'ਚ ਬਾਜ਼ਾਰ ਪੈਂਦਾ ਤੇ ਸਾਡੀ ਸੰਗਤ ਸ਼ਾਪਿੰਗ ਕਰਦੀ ਸਾਈਡ ਬੈਗ ਲੈਂਦੀ ਹੋਈ।
ਆਹ ਕਿੰਨੇ ਦਾ ਜੀ ਸਰਦਾਰ ਜੀ? ਇੱਕ ਸੌ ਅੱਸੀ ਦਾ। ਤੂੰ ਕਿਹੜਾ ਲੈਣਾ ਓਏ?
ਹਾਂ ਹਾਂ ਚੱਲੂਗਾ ਜੀ।
ਇਹ ਤੇਰੇ ਕੰਮ ਦਾ ਤਾਂ ਹੈ ਨਹੀਂ, ਤੂੰ ਆਹ ਲੈ ਲੈ ਲੈਣਾ ਤਾਂ ਆਹ ਲੈ ਲੈਣਾ ਤਾਂ ਯਾਰ।
ਆਹਾ ਕਿੰਨੇ ਦਾ? ਤੇ ਆਹਾ
ਇਹ ਤੇ ਲੱਕ ਦੇ ਤਾਂ ਖੜਨਾ ਤੇ ਲੱਕ ਵਾਲੇ ਆ ਇਹ ਯਾਰ।
ਉਹ ਗਲ ਚ ਪਾਉਣ ਵਾਲਾ ਲੈ ਲਾ, ਗਲ ਚ ਪਾਉਣ ਵਾਲਾ ਲੈ ਲਈ ਸੀ ਇਹਨੂੰ ਕਹ।
ਬਾਈ ਉਹ ਸ਼ਾਪਿੰਗ ਸ਼ੂਪਿੰਗ ਡੱਕਾ ਨਹੀਂ ਸੀ ਕਰਦੇ, ਡਾਕਟਰ ਨੇ ਸਕੀਮ ਦੱਸੀ ਆ ਸਾਡੇ। ਕੀ ਸਕੀਮ ਲਾਈ ਡਾਕਟਰ, ਬੋਲ ਕੇ ਦੱਸ।
ਮੈਂ ਕਿਹਾ ਉਹ ਖੜਦੇ ਨਹੀਂ ਹੈਗੇ, ਚੱਲ ਦੋ ਮਿੰਟ ਇਹਨਾਂ ਨੂੰ ਵੇਟ ਕਰਾਉਣ ਦੀ ਖਾਤਰ ਵੀ ਆਪਾਂ ਖੜ ਲਗੇ, ਲੈਣਾ ਕੁਛ ਹੈ ਨਹੀਂ ਸੀਗਾ ਅਸੀਂ, ਤੇ ਬਸ ਉਦਾਂ ਹੀ ਉਹਨੂੰ ਵੇਟ ਕਰਨ ਦੀ ਖਾਤਰ ਉਹਨੂੰ ਖੜ ਗਏ।
ਹਾਂ ਹਾਂ ਹਾਂ,
ਕੇਲੇ ਬਹੁਤ ਡਬਲ ਆ ਵੀ।
ਕੇਲੀਆਂ ਉਹਦਾ ਓਏ। ਕਿੰਨੇ ਦੀ?
ਵੀਹਾਂ ਦੀ ਦਰਜਨ ਪੂਰਾ ਬਣਾ।
ਠੀਕ ਆ। ਲਵੀ
ਅਸੀਂ ਅੰਦਰ ਵੜ ਚੁੱਕੇ ਹਾਂ ਗੁਰਦੁਆਰੇ ਸਾਹਿਬ।
ਤੇ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ। ਪਹਿਲਾਂ ਤਾਂ ਅਸੀਂ ਬਈ ਭੁੱਲ ਗਏ ਸੀ, ਮਤਲਬ ਸਾਨੂੰ ਨਹੀਂ ਪਤਾ ਸੀ, ਤੇ ਪਹਿਲਾਂ ਅਸੀਂ ਕਮਰਿਆਂ ਜਾਣ ਲੱਗੇ ਸੀ ਤੇ ਹੁਣ ਸਾਨੂੰ ਪਤਾ ਲੱਗ ਗਿਆ ਤੇ ਹੁਣ ਅਸੀਂ ਆਏ ਹਾਂ ਗੁਰਦੁਆਰਾ ਬਾਲ ਲੀਲਾ ਸਾਹਿਬ।
ਤੇ ਆਪਾਂ ਇੱਥੋਂ ਆ ਕੇ ਪੁੱਛਿਆ, ਉਹ ਕਹਿੰਦੇ ਵੀ ਇੱਕ ਆਪਣੇ ਬੈਕ ਸਾਈਡ ਗੁਰਦੁਆਰੇ ਦੇ ਬੈਕ ਸਾਈਡ ਆ ਗੁਰਦੁਆਰਾ ਬਾਲ ਲੀਲਾ ਸਾਹਿਬ, ਵੀ ਉੱਥੇ ਵੀ ਜਾ ਆਓ। ਤਾਂ ਅਸੀਂ ਫਿਰ
ਜਿਹੜਾ ਵੀ ਇੱਥੇ ਇਤਿਹਾਸ ਦੱਸਦੇ, ਬਾਕੀ ਨੂੰ ਦੱਸਦੇ ਆ ਵੀ ਜਿਹੜੇ ਛੋਲੇ ਨਹੀਂ ਚੜ੍ਹਦੇ ਹੁੰਦੇ, ਜਿੰਨੀ ਸੰਗਤ ਦੀ ਸ਼ਰਧਾ ਹੁੰਦੀ, ਜਿਵੇਂ ਵੀ ਮੰਨਤ ਜਾਂ ਕੁਛ ਵੀ, ਉਹ ਇੱਥੇ ਚੜ੍ਹਦੇ ਵੀ ਗੁਰਦੁਆਰਾ ਬਾਲ ਲੀਲਾ ਸਾਹਿਬ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਦਾ ਵਿਊ। ਅੱਧੀ ਸੰਗਤ ਸਾਡੇ ਪਿੱਛੇ ਆਉਂਦੀ ਹੋਈ ਆ। ਗੁਰਦੁਆਰਾ ਸਾਹਿਬ 'ਚ ਬਿਲਡਿੰਗਾਂ ਦਾ ਕੰਮ ਬਈ ਜੋਰਾਂ ਸ਼ੋਰਾਂ 'ਤੇ ਚੱਲ ਰਿਹਾ। ਉਹ ਦੇਖੋ ਬੰਦੇ ਵਿਚਾਰਿਆਂ ਦਾ ਜ਼ੋਰ ਬਹੁਤ ਲੱਗੀ ਜਾਂਦਾ। ਦਰਸ਼ਨ ਕਰੋ ਜੀ ਗੁਰਦੁਆਰਾ ਤਖ਼ਤ ਸ਼੍ਰੀ ਪਟਨਾ ਸਾਹਿਬ ਦੇ ਰਾਤ ਦੇ ਵਿਊ ਦਾ। ਪਿੰਡ ਦਦਾਰੇ ਵਾਲੇ ਦੀ ਸੰਗਤ ਜਿੰਨੀ ਆਈ ਆ। ਹਾਂ ਲਵੀ,
ਹਾਂਜੀ ਠੀਕ ਆ, ਸੇਵਾ ਕਰਾਉਣ ਆਏ ਸੀਗੇ ਜੀ। ਅਸੀਂ ਹੁਣ ਮਤਲਬ ਦਰਸ਼ਨ ਮੇਲਾ ਕਰ ਲਿਆ ਸੀਗਾ ਗੁਰਦੁਆਰਿਆਂ 'ਚ, ਤੇ ਹੁਣ ਇਸ ਤੋਂ ਬਾਅਦ ਬਸ ਸੰਗਤ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰ ਰਹੇ ਸੀਗੇ।
ਠੀਕ ਹੈ ਜੀ।
ਹਾਂਜੀ, ਅੱਜ ਦਾ ਦਿਨ ਆਪਣਾ ਦਰਸ਼ਨ ਮੇਲੇ ਕਰਨ ਤੋਂ ਬਾਅਦ ਆਪਣੇ ਪਿੰਡ ਦੀ ਸੰਗਤ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਆਈ ਸੀਗੀ। ਤੇ ਆਹ ਤੁਸੀਂ ਦੇਖ ਸਕਦੇ ਹੋ ਆਪਣੇ ਪਿੰਡ ਦੇ ਸਾਰੇ ਮੁੰਡੇ ਸੇਵਾ ਕਰ ਰਹੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਆ ਚੁੱਕੇ ਹਾਂ ਲੰਗਰ ਹਾਲ ਦੇ ਵਿੱਚ। ਤੁਸੀਂ ਦੇਖੋ ਸੰਗਤ ਬਹੁਤ ਹੈ ਤੇ ਸੰਗਤ ਜੀ ਪ੍ਰਸ਼ਾਦਾ ਵਾਹਿਗੁਰੂ।
ਗੁਰਦੁਆਰਾ ਬਾਲ ਲੀਲਾ ਸਾਹਿਬ ਵਿਖੇ ਦਦਾਰੇ ਦੀ ਸੰਗਤ ਸੇਵਾ ਕਰਾਉਂਦੀ ਹੋਈ।